ਉਹੀ ਸਫ਼ਰ, ਉਹੀ ਦਿਨ, ਉਹੀ ਦਿੱਲੀ, ਉਹੀ ਬੰਦੇ। ਬਾਅਦ ਇਹ ਦੂਜਾ ਬੈਰੀਕੇਡ ਇੱਥੇ ਲਾਇਆ, ਧਾਰਾ 144 ਇੱਥੇ ਲੱਗ ਚੁੱਕੀ ਹੈ। ਉੱਤੇ ਮੈਟਰੋ। ਝੱਜਰ ਤੋਂ ਬਾਅਦ ਜੇ ਮਤਲਬ ਕਿਸੇ ਨੇ ਆਉਣਾ ਹੋਏ ਰੋਹਤਕ ਤੋਂ?
ਝੱਜਰ ਤੋਂ ਬਾਅਦ ਤੁਸੀਂ ਆਓਗੇ ਫਾਰੂਕ ਨਗਰ ਵਾਲੇ ਰੋਡ ਤੇ।
ਫਾਰੂਕ ਨਗਰ, ਹਾਂ।
ਫਾਰੂਕ ਨਗਰ ਤੋਂ ਸਿੱਧਾ।
ਇਹ ਇੰਡੀਅਨ ਬ੍ਰਾਂਡ ਆ ਗਏ। ਜਦੋਂ ਕੱਲ 16 ਫਰਵਰੀ ਕਿਸਾਨਾਂ ਨੇ ਪੰਜਾਬ ਬੰਦ ਦੀ ਕਾਲ ਦਿੱਤੀ ਹੈ ਤਾਂ ਲੋਕਾਂ ਨੂੰ ਬਦਲਵੇਂ ਰੂਟਾਂ ਦੀ ਬਹੁਤ ਜ਼ਰੂਰਤ ਪੈਣ ਵਾਲੀ, ਤੇ ਬਦਲਵੇਂ ਰੂਟ ਨੇ ਜਿਹੜੇ ਕਿ ਦਿੱਲੀ ਜਾਣ ਵਾਲੇ ਮੁੰਡਿਆਂ ਨੂੰ ਜ਼ਿਆਦਾ ਜ਼ਰੂਰਤ ਪਏਗੀ ਜਿਨ੍ਹਾਂ ਦੇ ਏਅਰਪੋਰਟ ਦੀਆਂ ਟਿਕਟਾਂ ਨੇ। ਬਾਕੀਆਂ ਦਾ ਤਾਂ ਚਲੋ ਸਰ ਜਾਣਾ, ਜਿਨ੍ਹਾਂ ਦੀਆਂ ਇੰਟਰਨੈਸ਼ਨਲ ਫਲਾਈਟਾਂ ਨੇ ਉਹਨਾਂ ਨੂੰ ਇਹਨਾਂ ਰੂਟਾਂ ਦੀ ਜ਼ਿਆਦਾ ਜ਼ਰੂਰਤ ਪਏਗੀ। ਤੇ ਇਹ ਰੂਟ ਨੇ ਜਦੋਂ ਤੁਸੀਂ ਪਾਤੜਾਂ ਤੱਕ ਪਹੁੰਚ ਜਾਓਗੇ, Khanauri Border ਨੂੰ ਕੱਟਣ ਵਾਲਾ, ਇਹ ਜਦੋਂ ਜਾਖਲ ਰੋਡ ਤੇ ਤੁਸੀਂ ਆਓਗੇ ਪਾਤੜਾਂ ਤੋਂ ਤਾਂ ਖਾਨੇਵਾਲ ਪਿੰਡ ਦੇ ਵਿੱਚ ਦੀ ਨਵੇਂ ਗਾਉਂ ਦੇ ਵਿੱਚ ਹੁੰਦਾ ਹੋਇਆ ਇਹ ਰਸਤਾ ਜਾਏਗਾ, ਹਰਿਆਣੇ 'ਚ ਐਂਟਰ ਕਰਾਂਗੇ ਆਪਾਂ। ਅੱਗੇ ਅੱਗੇ ਤੁਹਾਨੂੰ Delhi Airport ਤੱਕ ਪੂਰਾ ਰਸਤਾ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਇਹ ਪਹਿਲਾ ਪਿੰਡ ਜਿਹੜਾ ਤੁਸੀਂ ਸਕਰੀਨ ਦੇ ਵਿੱਚ ਦੇਖਦੇ ਹੋ, ਅਣਦਾਣਾ। ਜਦੋਂ ਉੱਥੋਂ ਬਦਲਵਾਂ ਰੂਟ ਤੁਸੀਂ ਤੈਅ ਕਰੋਗੇ ਤਾਂ ਪਹਿਲਾ ਪਿੰਡ ਇਹ ਅਣਦਾਣਾ ਆਵੇਗਾ। ਅਣਦਾਣੇ ਤੋਂ ਬਾਅਦ ਆਪਾਂ ਜਾਵਾਂਗੇ ਠਸਕਾ, ਜਿਵੇਂ ਉਹ ਬੋਰਡ ਤੇ ਸਾਹਮਣੇ ਲਿਖਿਆ। ਤੁਸੀਂ ਠਸਕੇ ਵੱਲ ਦੀ ਵੀ ਜਾ ਸਕਦੇ ਹੋ, ਤਾਂ ਇੱਕ ਰਸਤੇ ਦਾ ਇੱਕ ਹੋਰ ਪਿੰਡ ਪੈਂਦਾ ਕਰੌਦਾ ਪਿੱਪਲ ਥਾਂ, ਤੇ ਵਾਪਸ ਤੁਸੀਂ ਨਰਵਾਣੇ ਚਲੇ ਜਾਓਗੇ। ਆਪਾਂ ਜਿਹੜਾ ਅੱਜ ਰਾਹ ਤੇ ਜਾਵਾਂਗੇ ਅਣਦਾਣੇ ਤੋਂ ਕਰੌਦਾ ਤੇ ਕਰੌਦੇ ਤੋਂ ਪਿੱਪਲ ਥਾਂ, ਤੇ ਪਿੱਪਲ ਥੇ ਤੋਂ ਆਪਣੇ ਨਾਲ ਮੁੰਡਾ ਜਾਏਗਾ। ਬਾਕੀ ਅੱਗੇ ਦੀ ਰੂਪਰੇਖਾ ਉਹਦੇ ਨਾਲ ਗੱਲਬਾਤ ਕਰਕੇ ਤੈਅ ਕਰਾਂਗੇ। ਉਹੀ ਸਫ਼ਰ, ਉਹੀ ਦਿਨ, ਉਹੀ ਦਿੱਲੀ, ਉਹੀ ਬੰਦੇ। ਇੱਕ ਕਿੱਥੇ ਰਹਿ ਗਿਆ?
ਇੱਕ ਲਗਾ ਆਉਂਦਾ ਦਾ ਪੱਗ ਪੁੱਛ ਵੀ ਨਹੀਂ ਕਰਾਂ ਸੈੱਟ ਮਾੜੀ ਪੱਗ।
ਇਸ ਦਾ ਬੋਰਡ ਤੇ ਕੁਛ ਤੇ ਵਾਪਸ
ਨਰਵਾਣਾ ਇੱਧਰ।
ਆਪਾਂ ਉੱਤੋਂ ਦੀ ਟਰਨ ਲੈ ਕੇ ਆਉਂਦੇ ਆ।
ਜਾਣਦੇ ਜਾਣਦੇ ਜਾਣਦੇ, ਉਹ ਬੱਲੇ। ਕੀ ਕਹਿੰਦੇ ਹੁੰਦੇ ਨੇ, ਉਹੀ ਯਾਰ ਨੇ ਜੋ ਪਹਿਲੀਆਂ ਤੋਂ ਨਾਲ ਨੇ। ਮੂੰਹ ਦਿਖਾਈ ਮਾੜਾ ਜਿਹਾ। ਉਹੀ ਯਾਰ ਨੇ ਜੋ ਪਹਿਲੀਆਂ ਤੋਂ ਨਾਲ ਨੇ। ਅੱਗੇ ਕੀ ਬੋਲਦਾ ਹੁੰਦਾ?
ਉਹੀ ਕੁੰਡੀ ਮੁੱਛਿਆ ਤੇ
ਅੱਗੇ ਨਹੀਂ ਪਤਾ। ਜੱਸੜ ਬਾਈ ਦੇ ਥੋੜੇ ਜਿਹੇ ਲਫ਼ਜ਼ ਵੀ ਡੂੰਘੇ ਹੁੰਦੇ ਨੇ ਨਾ। ਆ ਚੜ ਗਏ ਅਸੀਂ ਵਾਪਸ NH 52 ਹੈ।
ਉਹੀ ਯਾਰ ਉਹੀ ਅੜੀ ਆ ਤੇ ਉਹੀ ਕੁੰਡੀ ਮੁੱਛ।
ਉਹੀ ਅੜੀ ਆ ਤੇ ਉਹੀ ਕੁੰਡੀ ਮੁੱਛ ਆ। ਉਹੀ ਯਾਰ ਨੇ ਜੋ ਪਹਿਲੀਆਂ ਤੋਂ ਨਾਲ ਨੇ।
ਹਾਂ, ਉੱਥੇ।
ਇਹ ਕਿਸ ਚੀਜ਼ ਲਈ ਲਾਇਆ ਹੋਇਆ?
ਇਹ ਉਹੀ ਬੈਰੀਕੇਡ ਜਿਹੜਾ ਦਾਤਲੋ ਬਾਰਡਰ ਕ੍ਰਾਸ ਕਰਨਾ, ਫਿਰ ਆਹ ਤੋੜਨਾ ਆ ਕੇ ਅੱਗੇ।
ਇਹ ਬੈਰੀਕੇਡ ਲੱਗਾ ਹੈ? ਅੱਛਾ, ਇਹ ਡਬਲ ਬੈਰੀਕੇਡ ਲੱਗਾ ਹੈ।
ਡਬਲ ਦਾਤੇ ਵਾਲੇ ਤੋਂ ਆ ਕੇ ਫਿਰ ਇੱਥੇ ਲੱਗਾ ਉਜਾਣੇ।
ਫਿਰ ਉਹਦੇ ਵਿੱਚ ਮੈਨੂੰ ਲੱਗਦਾ ਯਾਰ ਭਗਵੰਤ ਮਾਨ ਦਾ ਵੱਧ ਹੱਥ ਹੈ, ਕਿਉਂਕਿ ਪੰਜਾਬ ਦੀ ਹੱਦ ਤੇ ਆ ਕੇ ਕਿਵੇਂ ਉਹ ਲਾ ਕੇ ਬੈਰੀਕੇਡ।
ਪਰਲੀ ਸਾਈਡ
ਇਹ ਭਰਾਵੋ ਦੂਜਾ ਬੈਰੀਕੇਡ, ਜਦੋਂ ਕਿਸਾਨ ਪੰਜਾਬ ਵੱਲੋਂ ਵਧਣਗੇ ਤੇ ਖਨੌਰੀ ਵਾਲਾ ਬਾਰਡਰ ਜੇ ਤੋੜ ਵੀ ਲੈਂਦੇ ਨੇ, ਪਹਿਲੇ ਗੱਲ ਤਾਂ ਤੋੜਿਆ ਨਹੀਂ ਜਾਣਾ, ਜੇ ਤੋੜ ਵੀ ਲੈਂਦੇ ਨੇ ਤੇ ਉਸ ਤੋਂ ਬਾਅਦ ਇਹ ਦੂਜਾ ਬੈਰੀਕੇਡ ਇੱਥੇ ਲਾਇਆ, ਧਾਰਾ 144 ਇੱਥੇ ਲੱਗ ਚੁੱਕੀ ਏ। ਚਾਰ ਬੰਦੇ ਇਕੱਠੇ ਨਹੀਂ ਜਾ ਸਕਦੇ, ਅਸੀਂ ਫਿਰ ਵੀ ਪੰਜ ਇੱਕ ਗੱਡੀ ਦੇ ਵਿੱਚ ਬੈਠੇ ਆ। ਇਹ ਉੱਚ ਕੋਟੀ ਦੀ ਗੱਲਬਾਤ ਹੈ ਨਾ ਦੀਪ,
ਬਿਲਕੁਲ ਜੀ, ਦੇਖੋ ਜੀ।
ਜਿੱਥੇ ਚਾਰ ਬੰਦੇ ਇਕੱਠੇ ਨਹੀਂ ਖੜੇ ਹੋਣ ਦੇਣਗੇ। ਧਾਰਾ 144 ਦਾ ਮਤਲਬ ਇਹ ਹੈ ਕਿ ਚਾਰ ਬੰਦੇ ਇਕੱਠੇ ਨਹੀਂ ਹੋ ਸਕਦੇ, ਪਰ ਅਸੀਂ ਪੰਜ ਇੱਕ ਗੱਡੀ 'ਚ ਬਹਿ ਗਏ ਆ ਧਾਰਾ 144 ਲੱਗੀ ਦੇ ਵਿੱਚ ਵੀ। ਤੇ ਇੱਥੇ CRPF ਦੇ ਜਵਾਨ, ਪੁਲਿਸ, ਗੱਡੀਆਂ ਤੇ ਰਸਤਾ ਬੰਦ। ਇਹ ਇੱਧਰ ਕੀ ਹੋ ਗਿਆ?
ਆਹ ਕੀ ਆ?
ਆਵਾਜ਼ ਬੰਦ ਕਰੀ। ਇਹ ਆ ਸਾਡੇ ਟਰੱਕਾਂ ਵਾਲੇ ਵੀਰ ਤੇ ਪੁਲਿਸ ਵਾਲੇ ਸੜਕਾਂ ਦੇ ਉੱਤੇ ਹੀ ਪਏ ਨੇ ਪਤੰਦਰ, ਵੇਟ ਕਰਦੇ ਨੇ ਕਦੋਂ ਆਉਣਗੇ ਪੰਜਾਬ ਵਾਲੇ। ਪੁਲਿਸ ਹਰ ਥਾਂ ਦੇ ਉੱਤੇ ਤੈਨਾਤ ਹੈ ਤੇ ਹਰਿਆਣਾ ਪੁਲਿਸ ਨੇ ਵੀ ਪੂਰਾ ਜ਼ੋਰ ਲਾਇਆ ਹੋਇਆ ਵੀ ਪੰਜਾਬ ਵਾਲਿਆਂ ਨੂੰ ਆਉਣ ਨਹੀਂ ਦੇਣਾ। ਤੇ ਸਾਨੂੰ ਐਵੇਂ ਫੀਲ ਕਰਾਉਂਦੇ ਨੇ ਜਿਵੇਂ ਅਸੀਂ ਸ਼ਾਇਦ ਪਾਕਿਸਤਾਨ ਵਾਲੇ ਹੋਈਏ, ਕਿ ਨਹੀਂ ਦੀਪ? ਕਿਸੇ ਹੋਰ ਦੇਸ਼ ਦੇ ਵਾਸੀ ਤਾਂ ਨਹੀਂ ਅਸੀਂ।
ਪਾਕਿਸਤਾਨ ਨਾਲੋਂ ਵੀ ਤੇ ਮਾੜਾ ਕੋਈ ਹੋਰ ਹੀ ਸਮਝਦੇ ਨੇ ਆਪਾਂ ਨੂੰ।
ਬਹੁਤ ਜ਼ਿਆਦੀ ਫੋਰਸ। ਤੇ ਜਦੋਂ ਆਪਾਂ ਖਨੌਰੀ ਤੋਂ ਵਾਲਾ ਬਾਰਡਰ ਤੋੜਨ ਤੋਂ ਬਾਅਦ ਅਝਾਣੇ ਬਾਰਡਰ ਲੱਗਾ ਤੇ ਤੀਜਾ ਬਾਰਡਰ, ਇਹ ਤੀਜੀ ਵੱਡੀ ਬੈਰੀਕੇਟਿੰਗ ਇਹਨਾਂ ਨੇ ਕੀਤੀ ਹੋਈ ਆ ਨਰਵਾਣੇ।
ਹੈਲੋ, ਹਾਂ ਸੰਦੀਪ। ਉਹਨੇ ਚੱਕਿਆ ਨਹੀਂ ਫੋਨ, ਮੈਂ ਕਰਦਾ ਉਹਨੂੰ ਬੈਕ ਕਾਲ ਦੁਬਾਰੇ।
ਜੇਕਰ ਆਪਾਂ ਦੋ ਬੈਰੀਕੇਡ ਤੋੜ ਵੀ ਲਏ ਤਾਂ ਤੀਜਾ ਬੈਰੀਕੇਡ ਇਹ ਵਾਲਾ ਤੋੜਨਾ ਪੈਣਾ, ਇਹ ਲੱਗਿਆ ਹੋਇਆ ਨਰਵਾਣੇ।
ਠੀਕ ਹੈ, ਠੀਕ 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 ਹੈ, ਮੈਂ ਉਹਨੂੰ ਕਰਨਾ ਕਾਲ।
ਦਿਖਾਵਾਂਗੇ ਦਿੱਲੀ ਤੱਕ ਦੇ ਪੂਰੇ ਮਾਹੌਲ, ਜੁੜੇ ਰਹੋ। ਉਹ ਮੂਸੇ ਵਾਲਾ ਜੱਟ ਨਹੀਂ ਉਹ ਮਿਟਣਾ, ਪਈਆਂ ਟੈਟੂਆਂ ਨਾਲ ਬਾਹਾਂ ਖਣੀਆਂ। ਝੋਟਾ
ਗੱਡੀ ਲੌਕ ਹੋ ਗਈ ਕਿ ਖੁੱਲੀ?
ਝੋਟਾ ਨਹੀਂ ਮੁੱਕਦਾ ਨਾ ਕਿਤੇ। ਹਾਂ, ਨਰਵਾਣੇ ਤੋਂ ਬਾਅਦ ਜਦੋਂ ਜੀਂਦ ਤੱਕ ਇਹ ਰਸਤਾ ਸੇਮ ਆ, ਰੋਹਤਕ ਬਾਈਪਾਸ ਤੱਕ ਸਹੀ ਚੱਲਦਾ। ਰੋਹਤਕ ਬਾਈਪਾਸ ਤੋਂ ਜਿਹੜੀਆਂ ਗੱਡੀਆਂ ਨੇ ਉਹ ਸਿੱਧੀਆਂ ਏਅਰਪੋਰਟ ਨੂੰ ਨਹੀਂ ਜਾਣ ਦਿੰਦੇ, ਉਹ ਕਹਿੰਦੇ ਕਿ ਬਾਰਡਰ ਸੀਲ ਆ। ਇਸ ਲਈ ਇਹਦੇ ਉੱਤੋਂ ਦੀ ਜਿਹੜਾ ਐਕਸਪ੍ਰੈਸ ਨਾਰ ਲਾਉਣ ਵਾਲਾ ਲੰਘਦਾ, ਉਧਰਲੀ ਸਾਈਡ ਤੋਂ ਏਅਰਪੋਰਟ ਜਾਣ ਲਈ ਆਪਾਂ ਝੱਜਰ ਵਾਲੇ ਰਾਹ ਤੇ ਜਾਵਾਂਗੇ। ਅੱਗੇ ਅੱਗੇ ਤੁਹਾਨੂੰ ਰਸਤਾ ਦਿਖਾਵਾਂਗੇ ਸਾਰਾ। ਪਰ ਇਹ ਹੈ ਕਿ ਉੱਥੋਂ ਵਾਪਸ ਏਅਰਪੋਰਟ ਜਿਹੜਾ ਰਸਤਾ ਜਾਂਦਾ ਦਿੱਲੀ ਨੂੰ ਨਹੀਂ ਜਾਣ ਦਿੰਦੇ, ਉੱਥੋਂ ਵਾਪਸ ਨਾ ਮੁੜੋ ਤੇ ਹਵਾ ਨਾ ਬਣਾਓ ਵੀ ਦਿੱਲੀ ਲਈ ਜਮਾਂ ਹੀ ਰਸਤੇ ਸੀਲ ਨੇ। ਨਾਰਲਾਉਣ ਉੱਪਰ ਜਿਹੜਾ ਐਕਸਪ੍ਰੈਸ ਆ ਉਹਦੇ ਉੱਤੇ ਆਪਾਂ ਜਾ ਰਹੇ ਹਾਂ। ਅੱਗੇ ਅੱਗੇ ਤੁਹਾਨੂੰ ਸਾਰੇ ਰਾਹ ਦਿਖਾਵਾਂਗੇ।
H52D ਤੇ ਚੜ ਜਾਓ।
ਹਾਂ, ਐਕਸਪ੍ਰੈਸ ਤੇ ਚੜ੍ਹ ਕੇ ਤੇ ਆਪਣਾ ਤੁਹਾਨੂੰ ਪੂਰਾ ਰਸਤਾ ਦਿਖਾਵਾਂਗੇ ਦਿੱਲੀ ਤੱਕ ਦਾ, ਤੇ Delhi Airport ਜਾ ਕੇ ਮੁੜਾਂਗੇ। ਮੁੰਡੇ ਨੂੰ ਛੱਡ ਕੇ ਆਵਾਂਗੇ, ਜਿਵੇਂ ਮਰਜ਼ੀ ਛੱਡ ਕੇ ਆਈਏ। ਠੀਕ ਹੈ ਬਈ, ਓਕੇ ਦੀ ਰਿਪੋਰਟ।
ਲੱਖਾਂ ਬੈਰੀਕੇਡ ਲਾ ਕੇ ਰੋਕਣ ਤੋਂ ਬਾਅਦ ਵੀ ਚੋਬਰ ਪਹੁੰਚ ਗਏ ਗੁੜਗਾਵਾਂ। ਕਿ ਨਹੀਂ ਦੀਪ?
ਬਿਲਕੁਲ ਵੀਰ ਮੇਰੇ।
ਕਿੱਥੇ ਫਿਰਦੇ ਆਪਾਂ? ਗੁੜਗਾਵਾਂ ਦੀ
ਆਪਾਂ ਫਿਰਦੇ ਆ ਗੁੜਗਾਵਾਂ।
ਦਿੱਲੀ ਦੇ ਧਰਤੀ ਤੇ ਪੈਰ ਧਰ ਲਿਆ ਤੇ ਐਂਟਰ ਕਰਨ ਦੀ ਵਾਰੀ ਹੈ। ਤੇ ਇਹ ਆਪਾਂ ਰਾਏ ਕਿਸਾਨਾਂ ਨੂੰ ਨਹੀਂ ਦੇ ਸਕਦੇ ਵੀ ਤੁਸੀਂ ਵੀ ਇੱਧਰ ਦੀ ਆ ਜਾਓ?
ਕਿਸਾਨਾਂ ਨੂੰ ਰਾਇ ਕੀ ਦੇਣੀ, ਜਿਹੜੇ ਅੱਗੇ ਬੈਰੀਕੇਡ ਲੱਗਣੇ ਉਹ ਵੀ ਤੇ ਤੋੜਨੇ ਨੇ ਕਿਸਾਨਾਂ ਨੇ ਹੀ ਤੇ।
ਤੇ ਕਾਰਾਂ ਤੇ ਹੀ ਆ ਜਾਣ, ਜ਼ਰੂਰ ਆਪਾਂ ਟਰੈਕਟਰ ਲਿਆਉਣੇ ਨੇ।
ਬੱਸ
ਆ ਮੋਟਰਸਾਈਕਲ ਦੇ ਪਿੱਛੇ ਜਾਣ ਦੇ ਮੇਰਾ ਵੀਰ।
ਬੱਸ ਵੀ ਐਂ ਧੱਕਾ ਕਰੀ ਜਾਂਦੀ ਜੀ, ਹੌਲੀ ਹੋ ਗਈ ਹੈ। ਮੈਂ ਲੈ ਲਾਂਗਾ ਲੈਫਟ ਆਪੇ।
ਇੱਥੇ ਜੀ ਵਿਚਲਣ ਜੀ ਹੁੰਦੀਆਂ ਨੇ ਨਾ।
ਇੱਧਰ ਨੂੰ ਚੱਲ ਜਾਣਾ।
ਹਾਂ, ਲੈਫਟ ਹੀ ਜਾਣ ਦੇ।
ਹਾਂ ਹਾਂ,
ਆ ਉਹ ਅੰਡਰਪਾਸ ਆ ਗਿਆ, ਉਹ ਹੀ ਨਹੀਂ ਇਹ।
ਨਾ ਨਾ, ਉਹ ਨਹੀਂ ਹੈਗਾ ਜੀ।
ਆਈ ਤੇ ਵਿਚਲਣ ਸੀ ਸਾਲੀ।
ਹੌਲੇ ਵੀਰੇ, ਹੌਲੀ ਹੌਲੀ, ਨਹੀਂ ਤਾਂ ਤੂੰ ਕੈਮਰਾ ਡੇਗ ਦੇਣਾ ਸਾਡਾ।
ਇੱਥੇ ਵਿਚਲਣ ਜੀ ਹੁੰਦੀ ਹੈ ਨਾ।
ਕੋਈ ਨਹੀਂ, ਖੁੱਲ ਕੇ ਬੋਲ ਲੈ, ਮੈਂ ਇਹਦੇ ਤੇ ਮਿਊਜ਼ਿਕ ਲਾਵਾਂਗਾ।
ਹਾਂ, ਤਾਈ ਇਹ ਤਾਂ ਇੱਥੇ ਵਿਚਲਣ ਜੀ ਹੁੰਦੀ ਹੈ ਨਾ।
ਮੈਂ ਤਾਂ ਹੀ ਤੁਹਾਨੂੰ ਡੱਕਿਆ ਨਹੀਂ।
ਨਾ ਬਿੱਟੂ, ਜੇ ਆਪਾਂ ਸਿੱਧੀ ਉਹ ਸੜਕ ਤੇ ਜਾਂਦੇ, ਉਹ ਸਿੱਧੀ ਉਸੇ ਰੋਡ ਤੇ ਚੜਨੀ।
ਉਹ ਨਿਕਲਣੀ ਜਾ ਕੇ ਆਪਣੀ ਹੀਰੋ ਹੋਂਡਾ ਚੌਂਕ ਤੇ, ਉਹ ਜਿਹਦੇ ਅੰਡਰਪਾਸ ਤੁਸੀਂ ਕਹਿ ਰਹੇ ਹੋ, ਉਹ ਹੀਰੋ ਸਿੱਧਾ ਹੀਰੋ।
ਹਾਂ, ਠੀਕ ਠੀਕ ਠੀਕ।
ਆਹ ਗੱਡੀ ਸੋਹਣੀ ਹੈ, ਗ੍ਰੈਂਡ ਵਿਟਾਰਾ।
ਤੁਸੀਂ ਨਾ ਲੈਫਟ ਤੇ ਲਾ ਕੇ ਰੱਖਿਓ, ਆਪਾਂ ਇੱਥੋਂ ਕੱਟ ਹੈਗਾ ਅੱਗੇ।
ਆ ਰਾਜੀਵ ਚੌਂਕ
ਜਿਵੇਂ ਦਿੱਲੀ ਐਂਟਰ ਕੀਤੇ ਤੇ ਕੇਜਰੀਵਾਲ ਸਾਹਿਬ ਦੀ ਵਿਹਲੀ ਗੱਡੀ ਸਾਨੂੰ ਆਹ ਟੱਕਰ ਗਈ ਜੇ।
ਕਿਹੜਾ ਕਿਹੜਾ ਮੁੜਨਾ ਰਾਜ?
ਜਾਣ ਜਾਣ ਦਾ ਉਹ ਅੱਗੇ ਕਰੇਟਾ ਦੇ ਪਿੱਛੇ ਪਿੱਛੇ ਜਾਣ ਦੋ, ਉੱਥੋਂ ਅੱਗਾ ਆਪਾਂ ਲੈਫਟ ਲੈਫਟ ਥੱਲੇ ਉਤਰ ਜਾਣਾ।
ਤੇ ਇਹ ਆਪਾਂ ਦਿੱਲੀ ਐਂਟਰ ਕਰ ਚੁੱਕੇ ਹਾਂ ਵੀਰ ਮੇਰਿਓ, ਕੋਈ ਲਾਲ ਬੱਤੀ ਨਹੀਂ
ਜਾਣ ਜਾਣ
ਆਹ ਚੌਂਕ ਉਤਰਨਾ ਨਾ?
ਆਈ।
ਹਾਂ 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 ਹਾਂ।
ਰਾਜੀਵ ਚੌਂਕ ਜਾਣਾ ਨਾ ਆਪਾਂ, ਬਸ ਠੀਕ ਹੈ।
ਐਡੇ ਐਡੇ ਵੱਡੇ ਅੱਖਰਾਂ 'ਚ ਲਿਖਿਆ ਬਾਈ।
ਉਹਨੂੰ ਕੀ ਹੋ ਗਿਆ?
ਇੱਧਰ ਹੀ ਤੇ ਮੰਡੀ।
ਇੱਥੇ ਨੀਚੇ ਤਾਰ।
ਨਹੀਂ, ਇਹ ਸਲੋ ਹੋ ਗਿਆ।
ਓਏ ਅੱਗੇ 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 ਰਾਜੀਵ ਚੌਂਕ।
ਨਾ ਨਾ, ਟੈਨਸ਼ਨ ਨਾ ਲਓ।
ਇੱਥੋਂ ਜਾਣਾ ਮਿੱਤਰੋ ਰਾਜੀਵ ਚੌਂਕ, ਤੇ ਆਪਾਂ ਏਅਰਪੋਰਟ ਦੇ ਲਾਗੇ ਤਾਗੇ ਪਹੁੰਚ ਗਏ। ਬਿੱਟੂ, ਕਿੰਨੇ ਕਿਲੋਮੀਟਰ ਰਹਿ ਗਿਆ ਹੋਣਾ?
ਇੱਥੋਂ ਏਅਰਪੋਰਟ ਇੱਥੋਂ ਹੈਗਾ 25-26 ਕਿਲੋਮੀਟਰ।
ਹਾਂ ਹਜੇ ਫਿਰ ਤੇ ਪਹੁੰਚ ਹੀ ਜਾਵਾਂਗੇ ਆਪਾਂ ਅੱਧੇ ਘੰਟੇ 'ਚ।
ਹਾਂ, ਪਹੁੰਚ ਜਾਂਗੇ, ਪਹੁੰਚ ਜਾਂਗੇ, ਕੋਈ ਚੱਕਰ ਨਹੀਂ।
ਬਸ ਰੋਡ ਐਵੇਂ। ਹਾਂ, ਟੋਲ ਜਾਂ
ਬਹੁਤ ਜ਼ਿਆਦਾ ਟ੍ਰੈਫਿਕ ਦਿਖ ਰਹੀ ਹੈ ਨਾ। ਜੇ ਸਨਰੂਫ ਹੁੰਦਾ ਬਾਹਰ ਨਿਕਲ ਕੇ ਬਣਾਉਂਦੇ ਇਹਦੀ। ਤੇ ਦਿੱਲੀ ਦੀ ਟ੍ਰੈਫਿਕ ਉੱਤੇ ਮੈਟਰੋ। ਆਹ ਪਹੁੰਚ ਗਏ ਦਿੱਲੀ, ਵੱਡੇ ਵੱਡੇ ਬੈਰੀਕੇਡ ਤੋੜ ਕੇ ਅਸੀਂ ਪਹੁੰਚ ਗਏ ਦਿੱਲੀ। ਅਸੀਂ
ਵਾਹ, ਚੁੱਪ ਚੁੱਪ ਓਏ।
ਇਹ ਤਾਂ ਮੈਂ ਹਾਂਗਕਾਂਗ ਜਾ ਕੇ ਦੇਖਣਾ ਕਰਾਂਗਾ।
ਐ ਬਈ ਨਹੀਂ, ਆਪਾਂ ਜਿਹੜੇ ਰਾਹ ਤੋਂ ਆਏ ਆ, ਰਾਹ ਤੇ ਉਸ ਰਾਹ ਤੋਂ ਬਾਅਦ ਆਪਾਂ ਪੂਰਾ ਮਤਲਬ ਦਿੱਲੀ ਨਿਕਲ ਗਿਆ, ਰੂਮ ਤੱਕ ਆ ਗਏ।
ਹਾਂ,
ਬੜੇ ਵਧੀਆ ਰਾਹ, ਬਹੁਤ ਵਧੀਆ ਸੀ। ਉਹਦੇ ਬਾਰੇ ਮੋਟਾ ਮੋਟਾ ਵੇਰਵਾ ਬਿੱਟੂ ਦੇ ਯਾਰ, ਕਿੱਧਰ ਦੀ ਲੈ ਆਇਆ ਸਾਨੂੰ ਤੂੰ?
ਰਾਹ ਬਹੁਤ ਸੌਖਾ, ਈਜ਼ੀ ਰਾਹ।
ਨਹੀਂ, ਝੱਜਰ ਤੋਂ ਬਾਅਦ ਜੇ ਮਤਲਬ ਕਿਸੇ ਨੇ ਆਉਣਾ ਹੋਏ ਰੋਹਤਕ ਤੋਂ?
ਝੱਜਰ ਤੋਂ ਬਾਅਦ ਤੁਸੀਂ ਆਓਗੇ ਫਾਰੂਕ ਨਗਰ ਵਾਲੇ ਰੋਡ ਤੇ।
ਫਾਰੂਕ ਨਗਰ, ਹਾਂ।
ਫਾਰੂਕ ਨਗਰ ਤੋਂ ਸਿੱਧਾ ਆਪਣਾ ਆਉਣਾ ਤੁਸੀਂ ਗੁੜਗਾਉਂ ਵਾਲੀ ਐਂਟਰੀ ਕਰਦੇ ਹੀ ਤੁਸੀਂ ਆਉਣਾ ਆਪਣਾ ਐਕਸਪ੍ਰੈਸ ਹਾਈਵੇ ਤੇ।
ਹਾਂ, ਜਿਹੜਾ ਆਹ ਵਾਲਾ ਕਿਹੜਾ ਐਕਸਪ੍ਰੈਸ ਸੀ ਇਹ ਜਿੱਥੇ ਤੁਹਾਨੂੰ ਚੜਾਇਆ ਸੀ ਉਹ ਨਾ, ਆਹ ਵਾਲਾ ਐਕਸਪ੍ਰੈਸ ਕਿਹੜਾ ਬੋਲਦੇ ਨੇ ਇਹਨੂੰ, ਜੈਪੁਰ ਵਾਲਾ?
ਹੂੰ ਹੂੰ ਦਿੱਲੀ ਐਕਸਪ੍ਰੈਸ ਹਾਈਵੇ ਹੈ।
ਅੱਛਾ, ਇਹ ਸਾਡਾ ਸੀ ਮਿੰਨੀ ਜੀਪੀਐਸ, ਪਰ ਪਤੰਦਰ ਨੇ ਜਮਾਂ ਹੀ ਬਿਨਾਂ ਨੈਟ ਤੋਂ, ਇੱਕ ਨੈਟ ਬੰਦ ਹੋਣ ਕਰਕੇ ਸਾਨੂੰ ਪ੍ਰੋਬਲਮ ਬੜੀ ਆਉਣੀ ਸੀ।
ਬਿਨਾਂ ਨੈਟ ਤੋਂ
ਇਹ ਮੁੰਡਾ ਸਾਨੂੰ ਬਾਹਰੋਂ ਬਾਹਰ ਲੈ ਆਇਆ ਦਿੱਲੀ ਤੇ ਆ ਬੈਠੇ ਆ ਦਿੱਲੀ ਦੇ ਹੋਟਲਾਂ ਦੇ ਵਿੱਚ ਤੇ ਦੀਪ
ਸਹੀ।
ਮੁੱਛਾਂ ਕੁੰਡੀਆਂ ਕਰਨ ਡਏ ਹੁਣ।
ਹੋਰੀ ਡੀਕੀ ਜਾਂਦੇ ਨੇ ਪੈਗ ਨੂੰ।
ਪੈਗ ਤੋਂ ਲੇਟ ਹੋ ਗਿਆ, ਟਾਈਮ ਕਾਫੀ ਹੋ ਗਿਆ, ਹੁਣ ਜਾਂਦੇ ਆ। ਅੱਜ ਤੇ ਗੁੜਗਾਵਾਂ ਦੀ ਬਸਤੀ 'ਚ ਜਾਂਦੇ ਆ ਕਿਤੇ।
ਆਏ ਚੰਗਾ ਬਈ, ਮਿਲਦੇ ਆ ਪੈਗ ਦੇ ਨਾਲ। ਚੋਦੀ ਸੇ ਤੇਰਾ ਮੂੰਹ ਉਹ ਦੱਸ ਕਿਵੇਂ ਕੱਤਾਂ ਪੂਣੀਆਂ। ਆ ਜਾਓ ਵੀ ਸੱਜਣੋ, ਚੱਲੀਏ ਪਿੰਡ ਨੂੰ। ਪਿੰਡੋਂ ਫੋਨ ਆਈ ਜਾਂਦੇ ਨੇ। ਆ ਦਿੱਲੀ ਪਹੁੰਚਦੇ ਆ, ਐਦਾਂ ਦੇ ਬੋਰਡਾਂ ਦੇ ਦਰਸ਼ਨ ਕਰਨ ਨੂੰ ਮਿਲ ਜਾਂਦੇ ਨੇ। ਇਹ ਆ ਮਸਾਜ ਸੈਂਟਰ ਤੇ ਇੱਧਰ ਸਾਡੇ ਯੋਧੇ ਜਿਹੜੇ ਸਾਰੇ ਬੈਰੀਕੇਡ ਤੋੜ ਕੇ ਪਹੁੰਚ ਗਏ ਨੇ ਦਿੱਲੀ।
Airport ਤੇ
ਫਾਈਨਲੀ ਪਹੁੰਚ ਗਏ ਨੇ ਮੁੰਡੇ ਦਿੱਲੀ ਡਰਦੇ ਡਰਦੇ।
ਨਾ ਡਰਦੇ ਡਰਦੇ ਕਿਉਂ, ਹੱਲਾ ਸ਼ੀਰ ਨਾਲ ਪਹੁੰਚਿਆ ਯਾਰ।
ਹਾਂ, ਤੇ ਦਿੱਲੀ ਕੋਈ ਐਡਾ ਵੱਡਾ ਹੋਵਾ ਨਹੀਂ ਆ, ਮੁੰਡੇ ਨੂੰ ਪਹੁੰਚਾਤਾ ਦਿੱਲੀ ਅਸੀਂ। ਜਿਹੜੇ ਕਹਿੰਦੇ ਸੀ ਕਿੰਨੀ ਤਰੀਕ ਨੂੰ ਬੰਦ ਹੋਣਾ?
ਆ ਫੋਟੋ ਖਿੱਚ ਦੋ। 16 ਤਰੀਕ
16 ਤਰੀਕ ਨੂੰ ਭਾਰਤ ਬੰਦ ਕਰਕੇ ਅਸੀਂ 15 ਨੂੰ ਹੀ ਮੁੰਡਾ ਦਿੱਲੀ ਪਹੁੰਚਾਤਾ ਵੀ ਕਿਤੇ ਰਹਿ ਨਾ ਜਾਏ।
ਲੈ ਮੈਨੂੰ ਦੇ ਫੋਟੋ ਖਿੱਚਾਂ ਮੈਂ।
ਹੁਮ ਹਮਾ ਕੇ ਪਹੁੰਚ ਗਏ ਦਿੱਲੀ। ਨੇੜੇ ਆ ਜਾ ਟੇਢੇ ਫੋਨ ਨਾਲ ਐਦਾਂ। ਬਹੁਤ ਮੁਸ਼ੱਕਤ ਤੋਂ ਬਾਅਦ ਫਾਈਨਲੀ ਅਸੀਂ ਦਿੱਲੀ ਪਹੁੰਚੇ। ਕਈ ਬੈਰੀਕੇਡ ਰਸਤੇ 'ਤੇ ਮਿਲੇ, ਤੁਹਾਨੂੰ ਦਿਖਾਵਾਂਗੇ। ਤੇ ਦਿੱਲੀ ਆਏ ਸੀ ਮਕਸਦ ਲਈ ਇਹ ਮੁੰਡੇ ਨੂੰ ਛੱਡਣ। 16 ਤਰੀਕ ਦੀ ਇਹਦੀ ਫਲਾਈਟ ਸੀ ਤੇ 16 ਨੂੰ ਸਾਡੇ ਕਿਸਾਨਾਂ ਨੇ, ਵੀਰਾਂ ਨੇ ਕਰਤਾ ਭਾਰਤ ਬੰਦ ਤੇ ਅਸੀਂ ਭਾਰਤ ਬੰਦ ਦਾ ਪੂਰਾ ਕਰਾਂਗੇ ਸਮਰਥਨ। ਇਸ ਲਈ ਮੁੰਡੇ ਨੂੰ ਇੱਕ ਦਿਨ ਪਹਿਲਾਂ ਇੱਥੇ ਪਹੁੰਚਾਇਆ। ਬਹੁਤ ਬਹੁਤ ਮੁਬਾਰਕਾਂ, have a safe journey. ਪਹੁੰਚ ਕੇ ਫੋਨ ਕਰੀ। ਤੇ ਹੁਣ ਇਹਨੂੰ ਕਰਦੇ ਆ ਬਾਏ ਤੇ ਚੱਲਦੇ ਆ ਵਾਪਸ ਪੰਜਾਬ ਭਾਰਤ ਬੰਦ 'ਚ। ਦੀਪ, ਇੱਕ ਝਾਕਾ ਵਾਕਾ ਦਿਖਾ ਦਈਏ ਪੂਰਾ।
ਹਾਂ, ਝਾਕਾ ਵਾਕਾ ਜ਼ਰੂਰੀ ਵੀਰ।
ਹਾਂ ਹਾਂ, ਵਾਈਨ।
ਜਿਹੜੀ ਮਰਜ਼ੀ ਲੈ ਲਓ। ਸੋਨੂ।
ਇਹ ਇੰਡੀਅਨ ਬ੍ਰਾਂਡ ਆ ਗਏ। ਬਹੁਤ ਸੋਹਣਾ। ਇਹ ਬੋਤਲਾਂ ਦੀਆਂ ਸ਼ੇਪ। ਤੇ ਇਹ ਵਾਪਸੀ ਤੇ ਦਿੱਲੀ ਦੀਆਂ ਸੜਕਾਂ ਦਾ ਝਾਕਾ ਪੱਕਾ ਤੇ ਮਾਹੌਲ ਸ਼ਾਂਤ ਹੈ, ਟ੍ਰੈਫਿਕ ਘਟ ਗਈ ਤੇ ਆਪਾਂ ਚੱਲੇ ਹਾਂ ਪੰਜਾਬ। ਰਾਜਾ ਜੀ ਢਾਬਾ, ਦਹੀਂ ਆ ਕੀ ਸੀ ਓਏ? ਪਨੀਰ। ਕਿਹੜਾ ਪਨੀਰ ਸੀ?
ਕੜਾਈ ਪਨੀਰ,
ਕਨਾਈ ਪਨੀਰ। ਆ ਦਾਲ ਮੱਖਣੀ, ਆ ਬਿੱਟੂ, ਦੀਪ ਤੇ ਉਦਮ ਤੇ ਅਸੀਂ, ਹਨਾ, ਤੇ ਇੱਕ ਦਹੀਂ ਪਾਈਨਐਪਲ ਵਾਲਾ, ਬਟਰ ਰੋਟੀ ਚੈੱਕ।
ਦਾਲ ਮੱਖਣੀ, ਉਦੋਂ ਬਾਅਦ ਤੇਰਾ ਪਾਈਨਐਪਲ ਵਾਲਾ ਦਹੀਂ।